ਤੇ ਉਦੋਂ ਤੋਂ ਹੀ ਬਸ ਇਹਦੀ ਇੱਕ ਲਾਈਨ ਹੀ ਬਣ ਗਈ ਸੀ।
ਹੂੰ, ਇੱਕ ਦਰਦ ਆ ਗਿਆ ਮਨ ਦੇ ਵਿੱਚ।
ਦਰਦ ਆ ਗਿਆ ਤੇ ਇਹੋ ਕਹਿਣਾ ਮੈਂ ਮਾਈ ਨੂੰ ਮੈਂ ਸ਼ਹੀਦ ਹੋਣਾ ਵਾ, ਮੈਂ ਯੋਧਾ ਬਣਨਾ ਵਾ।
ਹੂੰ। ਹੂੰ।
ਤੇ ਬਥੇਰਾ ਡੱਕਿਆ ਡੁੱਕਿਆ ਤੇ ਮੁੜ ਕੇ ਫਿਰ ਪੜ੍ਹਿਆ ਥੋੜ੍ਹਾ ਸੱਤ ਕੁ ਜਮ ਬੜਾ ਰੋਕਿਆ ਸੀ ਵੀ ਅਸੀਂ ਵੀ ਰੋਕਦੇ ਸੀ ਉਹਨੂੰ।
ਹੂੰ। ਮਾਤਾ ਪਿਤਾ ਨੇ ਰੋਕਿਆ, ਭਰਾਵਾਂ ਨੇ? ਹੀਰਾ Singh ਜੀ ਨੰਗਲ ਝੌਰ, ਜਿਹੜੇ ਕਿ ਅਕਾਲ ਤਖਤ ਸਾਹਿਬ ਜਦੋਂ ਹਮਲਾ ਹੋਇਆ ਉਦੋਂ ਉੱਥੇ ਸੀ ਕਿ ਜਿਹੜੀ ਮੋਰਚੇ ਬਣਾਉਣ ਦੀ ਸੇਵਾ ਉਹਨਾਂ ਨੇ ਉਸ ਦਸ ਸਾਲ ਦੀ ਉਮਰ ਦੇ ਵਿੱਚ ਉਦੋਂ ਕੀਤੀ ਸੀ। ਇੱਕ ਦਰਦ ਸੀ ਅਕਾਲ ਤਖਤ ਸਾਹਿਬ ਉੱਤੇ ਜਿਹੜਾ ਹਮਲਾ ਹੋਇਆ।
ਪੁਲਿਸ ਬੜੀ, ਪੁਲਿਸ ਤੇ ਸਾਡੀ ਇੱਥੇ ਜਿੱਥੇ ਸਾਡੇ ਘਰ ਵਾ ਨਾ, ਇੱਥੇ ਤੇ ਛਾਉਣੀ ਪੁਲਿਸ ਦੀ ਬਣੀ ਰਹਿੰਦੀ, ਕਿਉਂਕਿ ਇੱਥੇ ਬੈਕ ਬਹੁਤ ਹੀ ਸਿੰਘਾਂ ਦੀ, ਤੇ ਇੱਥੇ ਕੋਈ ਦਿਨ ਹੀ ਖਾਲੀ ਲੰਘਦਾ ਜਿੱਦਣ ਨਹੀਂ ਪੁਲਿਸ ਤੇ ਬੀ ਐਸ ਐਫ ਇਹ ਰੇਡ ਕਰਦੀ ਰਹਿੰਦੀ ਸੀ ਬਸ।
ਹੂੰ। ਅੱਛਾ,
ਚਲੋ
ਬਿਨਾਂ ਐਫ ਆਈ ਆਰ ਦਰਜ ਕਰਨ ਤੋਂ ਜਿਹੜਾ ਕਿ ਇਸ ਪਰਿਵਾਰ ਉੱਤੇ ਤਸ਼ੱਦਦ ਹੁੰਦਾ ਰਿਹਾ। ਇਹ ਸਤਨਾਮ Singh ਜੀ ਨੇ ਦੱਸਿਆ ਕਿ ਜਿਹੜੀ ਇਹਨਾਂ ਦੀ ਲੱਤ ਉਹ ਵੀ ਪਾੜ ਦਿੱਤੀ ਗਈ ਤੇ ਵਿੱਚ ਮਿਰਚਾਂ ਪਾਈਆਂ ਗਈਆਂ ਔਰ ਚੱਡੇ ਵੀ ਪਾੜੇ ਗਏ। ਬੜਾ ਤਸ਼ੱਦਦ ਇਹਨਾਂ ਨੇ ਸਹਿਆ, ਪਰ ਇਹਨਾਂ ਨੇ ਜਿਹੜਾ ਅਸਲੇ ਦਾ ਅਤੇ ਜਿਹੜਾ ਸਿੰਘਾਂ ਦਾ ਜਿਹੜਾ ਟਿਕਾਣਾ ਉਹ ਨਹੀਂ ਦੱਸਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ,
ਮੈਂ ਮਨਪ੍ਰੀਤ ਸਿੰਘ ਅਜ਼ਾਦ bikhra ਪੈਂਡਾ ਚੈਨਲ ਦੇ ਨਾਲ ਜੁੜੇ ਹੋ। ਸ਼ਹੀਦ ਸਿੰਘਾਂ ਦੀਆਂ ਜੀਵਨੀਆਂ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ, ਜਿਨ੍ਹਾਂ ਸਿੰਘਾਂ ਨੇ ਕੌਮ ਦੀ ਖਾਤਰ ਕੁਰਬਾਨੀ ਦਿੱਤੀਆਂ ਅਤੇ ਪਰਿਵਾਰਾਂ ਨੂੰ ਛੱਡਿਆ। ਬਹੁਤ ਸਾਰੀਆਂ ਗੱਲਾਂ ਕਰਾਂਗੇ। ਅੱਜ ਅਸੀਂ ਘਰ ਪਹੁੰਚੇ ਹਾਂ ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ। ਅੱਜ ਅਸੀਂ ਗੱਲ ਕਰਾਂਗੇ ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਨੇ ਜਿਹੜੀ ਕੁਰਬਾਨੀ ਦਿੱਤੀ ਕੌਮ ਦੇ ਉੱਤੋਂ, ਕਿਵੇਂ ਅੰਤਮ ਸਮੇਂ ਜਿਹੜਾ ਕਿ ਇੱਕ ਸੂਏ ਦੇ ਉੱਤੇ ਲੰਮੇ ਪਾ ਕੇ ਜਦੋਂ ਉਹਨਾਂ ਨੇ ਸਵਾਸ ਛੱਡ ਦਿੱਤੇ, ਪੋਸਟਮਾਰਟਮ ਹੋਣ ਤੋਂ ਬਾਅਦ ਵੀ ਜਿਹੜਾ ਕਿ ਲੰਮੇ ਪਾ ਕੇ ਬੋਪਾ ਰਾਏ ਸੂਏ ਦੇ ਉੱਤੇ ਗੋਲੀਆਂ ਮਾਰੀਆਂ ਤੇ ਬਾਅਦ ਵਿੱਚ ਉਸ ਦਾ ਮੁਕਾਬਲਾ ਉਹਨਾਂ ਦਾ ਬਣਾਇਆ ਗਿਆ। ਬਹੁਤ ਸਾਰੀਆਂ ਗੱਲਾਂ ਕਰਾਂਗੇ ਕਿਵੇਂ ਸ਼ਹੀਦ ਭਾਈ ਹੀਰਾ Singh ਨੇ ਕੌਮ ਦੇ ਲਈ ਸੇਵਾ ਕੀਤੀ। ਸਾਡੇ ਨਾਲ ਉਹਨਾਂ ਦੇ ਭਰਾ ਜੁੜੇ ਹਨ ਭਾਈ ਸਤਨਾਮ Singh ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa ਵਾਹਿਗੁਰੂ ਜੀ ਕੀ ਫਤਿਹ।
ਪਹਿਲੋਂ ਗੱਲ ਕਰਦੇ ਹਾਂ ਸ਼ਹੀਦਾਂ ਦੇ ਦੌਰ ਦੀ ਕਿ ਤੁਸੀਂ ਵੀ ਲੰਮਾ ਸਮਾਂ ਜਿਹੜਾ ਇਸ ਸੰਘਰਸ਼ ਦੇ ਵਿੱਚ ਵਿਚਰੇ ਹੋ। ਤੁਹਾਡੇ ਭਰਾ ਸ਼ਹੀਦ ਭਾਈ ਹੀਰਾ Singh ਜੀ ਨੰਗਲ ਝੌਰ, ਇਹਨਾਂ ਦਾ ਜਨਮ ਕਿੱਥੇ ਤੇ ਕਦੋਂ ਹੋਇਆ ਸੀ?
ਹਾਂਜੀ, ਇਹਨਾਂ ਦਾ ਜਨਮ ਹੋਇਆ ਉੱਨੀ ਸੌ ਚੁਹੱਤਰ ਦੇ ਵਿੱਚ ਤੇ ਇੱਥੇ ਹੀ ਨੰਗਲ ਝੌਰ ਪਿੰਡ ਦੇ ਵਿੱਚ ਹੀ ਹੋਇਆ ਸੀ ਤੇ ਮੇਰੇ ਤੋਂ ਛੋਟਾ ਸੀ।
ਹੂੰ ਹੂੰ ਤੁਸੀਂ ਕਿੰਨੇ ਭਰਾ ਹੋ?
ਅਸੀਂ ਛੇ ਭਰਾ ਸੀ।
ਛੇ ਭਰਾ ਹੋ ਤੇ ਭੈਣਾਂ?
ਹਾਂਜੀ, ਤਿੰਨ ਭੈਣਾਂ ਵਾਂ।
ਅੱਛਾ, ਛੇਆਂ ਭ- ਭਰਾਵਾਂ ਦੇ ਵਿੱਚ ਇੱਕ ਭਰਾ ਜਿਹੜਾ ਸ਼ਹੀਦ ਹੋ ਜਾਂਦਾ। ਬਚਪਨ ਦਾ ਪਿਆਰ ਕਿਵੇਂ ਦੇਖਦੇ ਹੋ ਕਿ ਬਚਪਨ ਦੇ ਵਿੱਚ ਕਿਵੇਂ ਇੱਕੋ ਵਿਹੜੇ ਦੇ ਵਿੱਚ ਖੇਡੇ, ਮੱਲੇ, ਹੱਸੇ ਤੇ ਕਿਵੇਂ ਦਾ ਉਹ ਜੀਵਨ ਸੀ?
ਜੀਵਨ ਥਪਾਕ ਬੜਾ ਸੀ, ਇਕੱਠੇ ਹੀ ਅਸੀਂ ਆਪਣੀ ਮਿਹਨਤ ਕਰਦੇ, ਕਣਕ ਵੀ ਵੱਢ ਲੈਣੀ, ਝੋਨਾ ਵੀ ਵੱਢ ਲੈਣਾ ਤੇ ਪਰਿਵਾਰਕ ਹੈਗੇ ਸੀ ਤੇ ਪੜ੍ਹੇ ਵੀ ਥੋੜ੍ਹੇ, ਗਰੀਬ ਗਰੀਬੀ ਹੈਗੀ ਸੀ, ਏਡੇ ਵੱਡੇ ਪਰਿਵਾਰ, ਜ਼ਮੀਨ ਵੀ ਥੋੜ੍ਹੀ ਸੀ ਸਾਡੀ।
ਹੂੰ ਹੂੰ ਹੂੰ
ਤੇ ਚਲੋ ਉਹ ਇਹ ਟਰੈਕਟਰਾਂ ਦੇ ਕੰਮ 'ਚ ਪੈ ਗਿਆ।
ਕਿਹੜੇ ਕੰਮ 'ਚ?
ਟਰੈਕਟਰਾਂ ਦਾ ਕੰਮ ਸਿੱਖਦਾ ਸੀ।
ਟਰੈਕਟਰਾਂ ਦਾ ਕੰਮ, ਰਿਪੇਅਰ ਦਾ।
ਹਾਂਜੀ, ਰਿਪੇਅਰ ਦਾ।
ਹੂੰ
ਤੇ ਮੈਂ ਮੋਟਰ ਦਾ ਕੰਮ ਕਰਦਾ, ਮੈਂ ਵੀ ਸਿੱਖਿਆ ਸੀ।
ਹੂੰ
ਤੇ ਜਦੋਂ ਸ੍ਰੀ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਉਦੋਂ ਸਾਡੇ ਪਿੰਡੋਂ ਇੱਕ ਟਰਾਲੀ ਗਈ ਸੀ ਸੇਵਾ ਤੇ।
ਹੂੰ ਮੈਂ ਇੱਥੇ ਰੁਕਦਾ ਕਿ ਅਹ, ਜਿਹਦਾ ਬਚਪਨ ਦਾ ਸੁਭਾਅ ਇਹ ਕਿਵੇਂ ਦਾ ਸੀ?
ਹਾਂਜੀ,
ਗੁਰੂ ਨਾਲ ਕਿੰਨਾ ਕੁ ਪਰਿਵਾਰ ਜੁੜਿਆ ਸੀ? ਭਾਈ ਸਾਹਿਬ ਗੁਰੂ ਨਾਲ ਕਿੰਨੇ ਕੁ ਜੁੜੇ ਸੀ?
ਗੁਰੂ ਅਸੀਂ ਤੇ ਗੁਰੂ ਦੇ ਆਸਰੇ ਹੀ ਸਾਰਾ ਪਰਿਵਾਰ ਚੱਲਣ ਵਾਲਾ ਸੀ।
ਹਾਂ,
ਅਨੰਦਪੁਰ ਸਾਹਿਬ ਜਾਂਦੇ ਸੀ।
ਅੰਮ੍ਰਿਤਧਾਰੀ ਸੀ ਬਚਪਨ?
ਅੰਮ੍ਰਿਤਧਾਰੀ, ਅੰਮ੍ਰਿਤਧਾਰੀ।
ਹਾਂ।
ਤੇ ਛੋਟੀ ਉਮਰ ਦੀ ਉਹਦੀ ਲਾਈਨ ਬਹੁਤ ਚੰਗੀ ਸੀ ਗੁਰਸਿੱਖੀ ਵਾਲੀ।
ਹੂੰ
ਜਿੱਥੇ ਵੀ ਕਿਤੇ ਕੋਈ ਪ੍ਰੋਗਰਾਮ ਹੋਣਾ ਤੇ ਇਹਨੇ ਦੋ ਦਿਨ ਘਰੋਂ ਹੀ ਨਾ ਆਉਣਾ ਹੀ ਨਾ, ਉਹ ਡੇਰਿਆਂ ਜਿੱਥੇ ਵੀ ਚੱਲ ਜਾਣਾ ਦਰਸ਼ਨ ਮੇਲੇ ਕਰਨ।
ਹੂੰ ਸੰਤਾਂ ਨੂੰ ਮਿਲੇ ਸੀ ਸੰਤ ਜਰਨੈਲ Singh khalsa ਭਿੰਡਰਾਂਵਾਲੇ?
ਹਾਂਜੀ, ਸਾਡੇ ਨਾ ਨਾਨਕੇ ਆ ਲਾਗੇ ਚੂੰਗ ਪਿੰਡ ਆ ਮਹਿਤੇ ਦੇ, ਤੇ ਨਾਨੀ ਸਾਡੀ ਲੈ ਕੇ ਗਈ ਸਾਨੂੰ ਤੇ ਉਦੋਂ ਦਰਸ਼ਨ ਕੀਤੇ ਸੀ ਸੰਤਾਂ ਦੇ।
ਅੱਛਾ
ਇਹ ਗੱਲ ਆ ਤਿਰਾਸੀ ਦੀ।
ਅੱਛਾ, ਜਦੋਂ ਚੁਰਾਸੀ ਦਾ ਅਟੈਕ ਹੋਇਆ, ਭਾਈ ਸਾਹਿਬ ਔਰ ਤੁਸੀਂ ਕਿੱਥੇ ਸੀ?
ਹਾਂਜੀ, ਇਹ ਮੈਂ ਮੈਂ ਤੇ ਪਿੰਡ ਹੀ ਤੇ ਉਹ ਅੰਦਰ ਹੀ ਦਰਬਾਰ ਸਾਹਿਬ ਗਏ ਦਰਸ਼ਨ ਮੇਲੇ ਕਰਨ।
ਅੱਛਾ, ਚੁਰਾਸੀ ਜਦੋਂ ਅਟੈਕ ਹੋਇਆ ਉਹ ਉਦੋਂ ਅੰਦਰ ਸੀ?
ਹਾਂਜੀ, ਇੱਥੋਂ ਟਰਾਲੀ ਗਈ ਸਾਡੇ ਪਿੰਡ ਦੀ ਤੇ ਉਹਦੇ ਵਿੱਚ ਇਹ ਚੱਲ ਗਏ ਤੇ ਨਾਲ ਚਾਚਾ ਸਾਡਾ ਸੀ ਬਲਵਿੰਦਰ, ਉਹ ਇਹ ਲੋਕੇ ਹੀ ਨਾਲ ਚੱਲ ਗਏ ਵੀ ਮੈਂ ਜਾਣਾ ਹੀ ਜਾਣਾ ਵਾ।
ਹਾਂ। ਅੱਛਾ, ਉਮਰ ਕਿੰਨੀ ਸੀ ਉਦੋਂ?
ਤੇ ਉਦੋਂ ਉਮਰ ਉਹਦੀ ਮਸਾਂ ਦਸ ਜਾਂ ਗਿਆਰਾਂ ਸਾਲ ਦੀ ਹੋ ਗਈ, ਬਸ ਇੰਨੀ ਕੁ।
ਦਸ ਗਿਆਰਾਂ ਸਾਲ ਦੀ। ਅੱਛਾ। ਹੂੰ
ਤੇ ਗੋਲੀ ਚੱਲਣ ਡੈ ਪਈ, ਗੋਲੀ ਚੱਲਣ ਡੈ ਪਈ ਤੇ ਸਾਰੇ ਹੀ ਉਹ ਲੋਗੇ ਉਹ ਜਿਹੜੇ ਥੰਮ ਥੁੰਮੀ ਉਹਨਾਂ ਦੇ ਓਹਲੇ ਹੋ ਗਏ।
ਹੂੰ ਅੱਛਾ।
ਤੇ ਇਹ ਭੱਜ ਭੱਜ ਕੇ ਤੇ ਜਿਹੜੇ ਬੁੰਗਿਆਂ 'ਚ ਮੋਰਚੇ ਬਣਦੇ ਸੀ ਉੱਥੇ ਜਿੰਨੇ ਜਿੰਨੇ ਕੁ ਜੋਗਾ ਹੈਗਾ ਸੀ, ਰੇਤ ਜਾਂ ਮਿੱਟੀ ਆ ਉੱਥੇ ਫੜਾਉਂਦਾ ਸੀ।
ਹੂੰ ਹੂੰ ਬਾਕੀ ਉਮਰ ਦਸ ਕੁ ਸਾਲ ਦੀ ਸੀ ਤੇ ਇੱਕ ਦਰਦ ਸੀ ਮਨ ਦੇ ਵਿੱਚ, ਹਨਾ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ।
ਚਾਚਾ ਇਹਨੂੰ ਬੜਾ ਗੁੱਸੇ ਹੋਏ, ਉਹ ਗੋਲੀ ਨਾ ਖਾ ਲਈ।
ਹੂੰ
ਇਹਨਾਂ ਦੇ ਅੱਖਾਂ ਦੇ ਸਾਹਮਣੇ ਤੇ ਹੋਣ ਡਿਆ ਸਾਰਾ ਕੁਝ। ਉਹ ਆਪ ਦੱਸਦੇ ਵੀ ਸਾਡੇ ਲਾਗੋਂ ਦੀ ਗੋਲੀਆਂ ਲੰਘ ਲੰਘ ਕੇ ਤੇ ਸ਼ਹੀਦ ਹੋਏ, ਬੀਬੀਆਂ ਵੀ ਹੋਈਆਂ ਵਿਚਾਰੀਆਂ।
ਮੈਂ ਦੱਸਦਾ ਕਿ ਦਰਸ਼ਕੋ ਵੀ ਦਸ ਸਾਲ ਦੀ ਉਮਰ ਦੇ ਵਿੱਚ ਭਾਈ ਸ਼ਹੀਦ ਭਾਈ ਹੀਰਾ Singh ਜੀ ਨੰਗਲ ਝੌਰ, ਜਿਹੜੇ ਕਿ ਅਕਾਲ ਤਖਤ ਸਾਹਿਬ ਜਦੋਂ ਹਮਲਾ ਹੋਇਆ ਉਦੋਂ ਉੱਥੇ ਸੀ ਕਿ ਜਿਹੜੀ ਮੋਰਚੇ ਬਣਾਉਣ ਦੀ ਸੇਵਾ ਉਹਨਾਂ ਨੇ ਉਸ ਦਸ ਸਾਲ ਦੀ ਉਮਰ ਦੇ ਵਿੱਚ ਉਦੋਂ ਕੀਤੀ ਸੀ। ਇੱਕ ਦਰਦ ਸੀ ਅਕਾਲ ਤਖਤ ਸਾਹਿਬ ਉੱਤੇ ਜਿਹੜਾ ਹਮਲਾ ਹੋਇਆ। ਅੱਗੇ ਗੱਲ ਕਰਦੇ ਹਾਂ।
ਤੇ ਉਦੋਂ ਤੋਂ ਹੀ ਬਸ ਇਹਦੀ ਇੱਕ ਲਾਈਨ ਹੀ ਬਣ ਗਈ ਸੀ, ਦਰਦ ਆ ਗਿਆ ਤੇ ਇਹੋ ਕਹਿਣਾ ਮੈਂ ਮਾਈ ਨੂੰ ਮੈਂ ਸ਼ਹੀਦ ਹੋਣਾ ਵਾ, ਮੈਂ ਯੋਧਾ ਬਣਨਾ ਵਾ।
ਹੂੰ, ਇੱਕ ਦਰਦ ਆ ਗਿਆ ਮਨ ਦੇ ਵਿੱਚ। ਹੂੰ ਹੂੰ
ਤੇ ਬਥੇਰਾ ਡੱਕਿਆ ਡੁੱਕਿਆ ਤੇ ਮੁੜ ਕੇ ਫਿਰ ਪੜ੍ਹਿਆ ਥੋੜ੍ਹਾ ਸੱਤ ਕੁ ਜਮ ਬੜਾ ਰੋਕਿਆ ਸੀ ਵੀ ਅਸੀਂ ਵੀ ਰੋਕਦੇ ਸੀ ਉਹਨੂੰ।
ਹੂੰ ਮਾਤਾ ਪਿਤਾ ਨੇ ਰੋਕਿਆ, ਭਰਾਵਾਂ ਨੇ। ਹੂੰ
ਤੇ ਮੈਂ ਫਿਰ ਇੱਧਰ ਜਗਰਾਜ ਆਉਂਦਾ ਸੀ ਸਾਡੇ, ਜਗਰਾਜ Singh ਤੂਫਾਨ, ਤੇ ਮੈਂ ਉਹਦੇ ਨਾਲ ਤੁਰ ਪਿਆ ਸੀ, ਸੇਵਾ ਕਰਦਾ ਸੀ।
ਜਗਰਾਜ Singh ਤੂਫਾਨ। ਹੂੰ ਹੂੰ
ਤੇ ਉਹ ਇਹ ਫਿਰ ਮੇਰੇ ਤੋਂ ਬਜੂਰ ਹੋ ਕੇ ਤੇ ਖਾਲਿਸਤਾਨ ਕਮਾਂਡੋ ਫੋਰਸ 'ਚ ਮੇਰੇ ਮਾਮੇ ਦਾ ਪੁੱਤ ਸੀ ਪੱਪੂ ਢੜਿਆਲੀਏ ਨਾਲ, ਤੇ ਇਹ ਉੱਧਰ ਫਿਰ ਉਹਨਾਂ ਨਾਲ ਰਲ ਗਿਆ ਜਾ ਕੇ।
ਹੂੰ ਹੂੰ ਚੁਰਾਸੀ ਤੋਂ ਬਾਅਦ ਇਹਨਾਂ ਨੂੰ ਕੁਝ ਨਹੀਂ ਹੁੰਦਾ, ਫਿਰ ਸੰਘਰਸ਼ ਵਿੱਚ ਆ ਜਾਂਦੇ ਆ।
ਹਾਂਜੀ, ਸੰਘਰਸ਼
ਫਿਰ ਸੰਘਰਸ਼ ਵਿੱਚ ਆਉਣ ਤੋਂ ਬਾਅਦ ਕਿੰਨੇ ਸਾਲ ਜਿਹੜਾ ਭਗੌੜਾ ਰਹਿੰਦੇ?
ਤਿੰਨ ਚਾਰ ਸਾਲ ਰਹੇ ਆ ਇਹ।
ਤਿੰਨ ਸਾਲ।
ਹਾਂ, ਇਹ ਸੇਵਾ ਕਰਦੇ ਰਹੇ ਗੁਪਤ ਜਾਣੇ।
ਮਾਤਾ ਪਿਤਾ ਰੋਕਦੇ ਸੀ, ਤੁਸੀਂ ਰੋਕਿਆ ਸੀ?
ਮੈਂ ਮੈਂ ਤੇ ਇਹਨੂੰ ਜ਼ਿਆਦਾ ਰੋਕਦਾ ਸੀ ਵੀ ਮੈਂ ਤਾਂ ਤੁਰ ਪਿਆ ਵਾਂ ਤੇ ਤੂੰ ਤੁਸੀਂ ਨਾ ਜਾਓ।
ਹਾਂ, ਤੂੰ ਨਾ ਜਾ। ਹਾਂ।
ਤੇ ਇਹ ਮੇਰੇ ਤੋਂ ਬਜੋਰ ਹੋ ਕੇ ਮੇਰੇ ਮਾਮੇ ਦਾ ਮੁੰਡਾ ਤੇ ਜਾ ਕੇ ਪੱਪੂ ਢੜਿਆਲੀ ਨਾਲ ਰਲ ਗਏ ਕਮਾਂਡੋ ਫੋਰਸ 'ਚ।
ਹੂੰ ਦਰਸ਼ਕੋ, ਦੱਸਣਾ ਬਣਦਾ ਹੈ ਕਿ ਇਹ ਭਾਈ ਸਤਨਾਮ Singh ਜੀ, ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਦੇ ਭਰਾ, ਇਹ ਕਹਿੰਦੇ ਸੀ ਕਿ ਮੈਂ ਜੁਗਰਾਜ Singh ਤੂਫਾਨ ਦੇ ਨਾਲ ਚੱਲਿਆ ਤੇ ਤੂੰ ਘਰੇ ਰਹਿ, ਪਰ ਨਹੀਂ, ਉਹ ਕਹਿੰਦੇ ਕਿ ਜੇ ਤੁਸੀਂ ਚੱਲਣਾ ਤੇ ਚੱਲ, ਨਹੀਂ ਤੇ ਮੈਂ ਵੀ ਨਹੀਂ ਚੱਲਣਾ।
ਤੇ
ਉਹਨਾਂ ਨੇ ਵੀ ਖਾਲਿਸਤਾਨ ਕਮਾਂਡੋ ਫੋਰਸ ਦੇ ਵਿੱਚ ਜਿਹੜੀ ਸੇਵਾ ਕੀਤੀ, ਚਾਰ ਸਾਲ ਜਿਹੜੇ ਕਿ ਉਹ ਭਗੌੜਾ ਰਿਹਾ। ਹੋਰ ਗੱਲਾਂ ਕਰਦੇ ਆ ਉਹਨਾਂ ਦੇ ਜੀਵਨ ਤੋਂ, ਅਸੀਂ ਸਿੱਖਦੇ ਹਾਂ, ਸੁਣਦੇ ਹਾਂ ਉਹਨਾਂ ਨੂੰ ਕਿ ਅਗਲਾ ਜੀਵਨ ਕੀ ਸੀ। ਜਦੋਂ ਚਾਰ ਸਾਲ ਭਗੌੜਾ ਰਹੇ, ਰਾਤ ਬਰਾਤੇ ਜਾਂ ਦਿਨੇ ਤੁਹਾਨੂੰ ਮਿਲਣ ਵਾਸਤੇ ਆਉਂਦੇ ਸੀ?
ਹਾਂ, ਨਹੀਂ ਆਉਂਦੇ ਸੀ ਉਦੋਂ ਫਿਰ ਗਰੁੱਪ ਬਣ ਕੇ, ਤੇ ਇਹਨਾਂ ਨੇ ਆਉਣਾ ਘਰੋਂ ਤੇ ਉਹਨੇ ਵੀ ਆਉਣਾ, ਮਾਮੇ ਸਾਡੇ ਦੇ ਪੁੱਤ ਨੇ ਵੀ।
ਹੂੰ ਹੂੰ
ਤੇ ਇਹਨੇ ਫਿਰ ਮਾਈ ਸਾਡੀ ਨੇ ਗੁੱਸੇ ਹੋਣਾ ਵੀ ਉਹ ਇੱਕ ਤੇ ਤੁਰਿਆ ਤੇ ਤੁਸੀਂ ਨਾ ਇੱਦਾਂ ਨਾ ਕਰੋ।
ਅੱਛਾ।
ਤੇ ਇਹਨਾਂ ਫੇਰ ਲੜ ਕੇ ਗੁੱਸੇ ਹੋ ਕੇ ਫੇਰ ਚੱਲ ਜਾਣਾ, ਤੇ ਫਿਰ ਮਹੀਨਾ ਮਹੀਨਾ ਆਉਣਾ ਹੀ ਨਾ,
ਅੱਛਾ। ਆ ਕੀ ਸਾਨੂੰ ਰੋਕਦੇ ਤੁਸੀਂ?
ਵੀ ਰੋਕਦੇ ਹੀ ਅਸੀਂ ਤੇ ਸੇਵਾ ਕਰਨੀ ਆ।
ਹਾਂ।
ਤੇ ਮੈਨੂੰ ਆਖਣਾ ਤੂੰ ਇਹਨੂੰ ਬਿਠਾ ਲਓ ਤੇ ਅਸੀਂ ਤੁਰਨਾ, ਅਸੀਂ ਸ਼ਹੀਦ ਹੋਣਾ ਵਾ।
ਹੂੰ ਅੱਛਾ।
ਤੇ ਇੱਧਰ ਮੈਂ ਫਿਰ ਜਗਰਾਜ ਦੇ ਨਾਲ ਨਜ਼ਦੀਕੀ ਹੋਣ ਕਰਕੇ ਕਈ ਗੁਪਤ ਕਈ ਕੰਮ ਕੀਤੇ, ਉਹਨਾਂ ਨਾਲ ਜਾਣਾ, ਕਈ ਵੇਲੇ ਬੰਦਾ ਘੱਟ ਜਾਣਾ ਉਹਨਾਂ ਨੂੰ ਨਾਲ ਲੈ ਜਾਣਾ, ਦੋ ਦੋ ਦਿਨ ਮੈਂ ਵੀ ਨਾ ਘਰ ਆਉਣਾ।
ਹੂੰ ਹੂੰ ਅੱਛਾ।
ਤੇ ਇਹ ਫਿਰ ਬਾਅਦ ਦੇ ਵਿੱਚ ਘਰਦਿਆਂ ਮੇਰਾ ਵਿਆਹ ਕਰਤਾ।
ਅੱਛਾ, ਜਦੋਂ ਭਗੌੜਾ ਹੋਏ ਤੇ ਪੁਲਿਸ ਘਰ ਆਉਂਦੀ ਸੀ?
ਹਾਂਜੀ, ਪੁਲਿਸ ਬੜੀ, ਪੁਲਿਸ ਤੇ ਸਾਡੀ ਇੱਥੇ ਜਿੱਥੇ ਸਾਡੇ ਘਰ ਵਾ ਨਾ, ਇੱਥੇ ਤੇ ਛਾਉਣੀ ਪੁਲਿਸ ਦੀ ਬਣੀ ਰਹਿੰਦੀ, ਕਿਉਂਕਿ ਇੱਥੇ ਬੈਕ ਬਹੁਤ ਹੀ ਸਿੰਘਾਂ ਦੀ, ਤੇ ਇੱਥੇ ਕੋਈ ਦਿਨ ਹੀ ਖਾਲੀ ਲੰਘਦਾ ਜਿੱਦਣ ਨਹੀਂ ਪੁਲਿਸ ਤੇ ਬੀ ਐਸ ਐਫ ਇਹ ਰੇਡ ਕਰਦੀ ਰਹਿੰਦੀ ਸੀ ਬਸ।
ਹੂੰ ਹੂੰ ਅੱਛਾ, ਘਰ ਆਉਂਦੀ ਸੀ?
ਘਰ ਨੂੰ ਘੇਰਾ ਪੈ ਜਾਂਦਾ ਸੀ ਆ ਕੇ।
ਘਰ ਆ ਕੇ ਕੀ ਕਹਿੰਦੇ ਸੀ?
ਉਹ ਕਹਿੰਦੇ ਵੀ ਕਿੱਥੇ ਆ ਤੁਹਾਡੇ ਮੁੰਡੇ, ਸੱਤਾ ਕਿੱਥੇ ਆ, ਹੀਰਾ ਕਿੱਥੇ ਆ।
ਉਹਨਾਂ ਦੀ ਜਗ੍ਹਾ ਤੁਹਾਨੂੰ ਵੀ ਕਦੀ ਫੜ ਕੇ ਖੜੇ?
ਮੈਨੂੰ ਤਾਂ ਬਹੁਤ ਮੈਨੂੰ ਤਾਂ ਬਹੁਤ ਇੰਟਰੋਗੇਟ ਕੀਤਾ ਇਹਨਾਂ ਨੇ।
ਘਰੋਂ ਲੈ ਜਾਂਦੇ ਸੀ?
ਘਰੋਂ ਘਰੋਂ ਇੱਕ ਵਾਰ ਮੈਨੂੰ ਘਰੋਂ ਖੜਿਆ, ਇੱਕ ਵਾਰ ਇਹਨਾਂ ਭਰਥੋਂ ਫੜਿਆ ਦੁਕਾਨ ਤੋਂ।
ਕੀ ਕਹਿੰਦੇ ਸੀ?
ਇਹੋ ਹੀ ਵੀ ਤੂੰ ਉਹਨਾਂ ਦੇ ਨਾਲ ਜਾਣਾ ਵਾ ਤੇ ਉਹ ਬੰਦੇ ਫੜਾ।
ਹੂੰ ਹੂੰ
ਤੇ ਇੰਨਾ ਜ਼ਬਰਦਸਤ ਇੰਟਰੋਗੇਟ ਇਹਨਾਂ ਤਿੰਨ ਵਾਰਾਂ ਮੈਨੂੰ ਕੀਤਾ ਕੁਛ।
ਮੈਂ ਪੁੱਛਣਾ ਚਾਹੂੰਗਾ ਸਤਨਾਮ Singh ਜੀ, ਕਿਹੜਾ ਪੁਲਿਸ ਦਾ ਤਸ਼ੱਦਦ ਸੀ, ਕਿਹੋ ਜਿਹਾ ਸੀ?
ਬੜਾ ਜੀ, ਉਹ ਭਾਜੀ ਐਡਾ ਭੈੜਾ ਸੀ ਵੀ ਉਹ ਮਾਰ ਦੇਣ ਦੀ ਨੀਤੀ ਦੇ ਕਰਦੇ ਸੀ ਕਹਿਰ ਵੀ ਮਰ ਗਿਆ ਤੇ ਮਰ ਗਿਆ।
ਮਰ ਗਿਆ ਤੇ ਮਰ ਗਿਆ, ਬਚ ਗਿਆ ਤੇ ਬਚ ਗਿਆ।
ਚੱਡੇ ਉਹਨਾਂ ਨੇ ਪਾੜਨੇ ਆ, ਆ ਇੱਥੇ ਮੇਰੀ ਲੱਤ ਵਾ ਤੇ ਮੈਨੂੰ ਪੁੱਠਾ ਟੰਗਿਆ ਤੇ ਮੇਰੇ ਪੈਰ ਥੱਲੇ ਲੱਗਣ ਉਹਨੇ ਡਾਂਗ ਮਾਰੀ ਤੇ ਇੱਥੋਂ ਲੱਤ ਸਾਰੀ ਪਾੜ ਗਈ ਤੇ ਗਿਆਰਾਂ ਟੰਕੇ ਡਾਕਟਰ ਨੇ ਲਾਏ।
ਹੂੰ
ਤੇ ਫਿਰ ਵੀ ਇਹਨਾਂ ਨੇ ਲੱਤ ਦਿਨੇ ਪਾਟੀ, ਰਾਤ ਨੂੰ ਫਿਰ ਮੈਨੂੰ ਬਹੁਤ ਇੰਟਰੋਗੇਟ ਕੀਤਾ, ਉੱਤੇ ਮਿਰਚਾਂ ਪਾਤੀਆਂ ਲੱਤ ਦੇ ਜ਼ਖਮ ਦੇ।
ਬਸ ਇੱਕੋ ਗੱਲ ਪੁੱਛਦੇ ਕਿ Singh ਕਿੱਥੇ ਆ,
Singh ਕਿੱਥੇ ਆ ਤੇ ਜਿਹੜਾ ਅਸਲਾ ਵਾ ਉਹ ਦੱਸੋ ਕਿੱਥੇ ਆ, ਜਿਹੜੀ ਇਹ ਸੰਤਾਲੀਆਂ ਤੁਹਾਡੇ ਕੋਲ ਉਹ ਕਿੱਥੇ ਆ।
ਅਸਲਾ ਕਿੱਥੇ ਆ। ਹੂੰ
ਤੇ ਉਦੋਂ ਇੰਨਾ ਇੰਨਾ ਜ਼ੁਲਮ ਹੀ ਕਰਦੇ ਸੀ ਵੀ ਜਿਹੜਾ ਵੀ ਆਇਆ ਨਾ, ਜਿਹਨੂੰ ਫੜ ਲਿਆ, ਔਰ ਕੁਦਰਤ ਨੇ ਪਤਾ ਨਹੀਂ ਵਧੀ ਜਿੱਦਾਂ ਮੈਂ ਬਚ ਗਿਆ ਵਾਂ, ਤੇ ਬਹੁਤ ਜ਼ਿਆਦਾ ਇਹਨਾਂ ਇੰਟਰੋਗੇਟ ਕੀਤਾ।
ਸਤਨਾਮ Singh ਜੀ, ਭਾਈ ਸਾਹਿਬ ਤੇ ਕੋਈ ਪਰਚਾ ਹੈਗਾ ਹੈ?
ਨਹੀਂ, ਕੋਈ ਪਰਚਾ ਨਹੀਂ।
ਤੁਹਾਡੇ ਤੇ ਹੈਗਾ ਸੀ?
ਨਹੀਂ, ਮੇਰੇ ਤੇ ਵੀ ਕੋਈ ਨਹੀਂ।
ਬਿਨਾਂ ਪਰਚੇ ਤੋਂ ਤਸ਼ੱਦਦ ਹੁੰਦਾ ਰਿਹਾ?
ਹਾਂਜੀ, ਬਿਨਾਂ ਪਰਚੇ ਤੋਂ।
ਬਿਨਾਂ ਐਫ ਆਈ ਆਰ ਦਰਜ ਕਰਨ ਤੋਂ ਜਿਹੜਾ ਕਿ ਇਸ ਪਰਿਵਾਰ ਉੱਤੇ ਤਸ਼ੱਦਦ ਹੁੰਦਾ ਰਿਹਾ। ਇਹ ਸਤਨਾਮ Singh ਜੀ ਨੇ ਦੱਸਿਆ ਕਿ ਜਿਹੜੀ ਇਹਨਾਂ ਦੀ ਲੱਤ ਉਹ ਵੀ ਪਾੜ ਦਿੱਤੀ ਗਈ ਤੇ ਵਿੱਚ ਮਿਰਚਾਂ ਪਾਈਆਂ ਗਈਆਂ ਔਰ ਚੱਡੇ ਵੀ ਪਾੜੇ ਗਏ। ਬੜਾ ਤਸ਼ੱਦਦ ਇਹਨਾਂ ਨੇ ਸਹਿਆ, ਪਰ ਇਹਨਾਂ ਨੇ ਜਿਹੜਾ ਅਸਲੇ ਦਾ ਅਤੇ ਜਿਹੜਾ ਸਿੰਘਾਂ ਦਾ ਜਿਹੜਾ ਟਿਕਾਣਾ ਉਹ ਨਹੀਂ ਦੱਸਿਆ। ਅੱਗੇ ਗੱਲਾਂ ਕਰਦੇ ਹਾਂ ਕਿ ਭਾਈ ਸਾਹਿਬ ਜੀ, ਜਦੋਂ ਪਰਚਾ ਨਹੀਂ ਸੀ ਤੇ ਭਾਈ ਸਾਹਿਬ ਦੀ ਸ਼ਹੀਦੀ ਕਿੱਥੇ ਹੋਈ?
ਇਹ ਊਧਨਵਾਲ ਨੂੰ ਅਸੀਂ ਦੋਵੇਂ ਜਾਣ ਡਏ ਸੀ।
ਤੁਸੀਂ ਵੀ ਨਾਲ ਸੀ?
ਆਹ ਮੈਂ ਇਹਨੂੰ ਛੱਡਣ ਜਾਣ ਡਿਆ ਸੀ ਤੇ ਉਹ ਰਾਹ 'ਚ ਪੁਲਿਸ ਦੀ ਗੱਡੀ ਆ ਗਈ ਤੇ ਮੈਂ ਇਹਨੂੰ ਆਖਿਆ ਵੀ ਜਾ ਭੱਜ ਜਾ ਤੂੰ, ਤੇ ਕੋਈ ਗੱਲ ਜੇ ਮੈਨੂੰ ਫੜ ਕੇ ਲੈ ਜਾਣਗੇ ਤੇ ਕੋਈ ਗੱਲ ਨੀ, ਮੈਨੂੰ ਤਾਂ ਅੱਗੇ ਬੜੀ ਵਾਰਾਂ ਫੜਿਆ ਤੇ ਜੇ ਤੂੰ ਕਾਬੂ ਆ ਗਿਆ ਤੈਨੂੰ ਇਹਨਾਂ ਛੱਡਣਾ ਨਹੀਂਗਾ।
ਅੱਛਾ। ਹੂੰ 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 ਹੂੰ
ਇਹ ਇੱਕ ਵਾਰ ਬਸਾਂ ਆ ਗਿਆ ਦੋ ਤਿੰਨ ਕਿੱਲੇ ਮੈਨੂੰ ਛੱਡ ਕੇ, ਫਿਰ ਇਹਦਾ ਜਦੋਂ ਕੋਈ ਹੌਸਲਾ ਨਹੀਂ ਪਿਆ ਫਿਰ ਮੇਰੇ ਵੱਲ ਨੂੰ ਆ ਗਿਆ।
ਹੂੰ
ਉਦੋਂ ਨੂੰ ਕੈਟ ਹੀ ਗਾੜੀ, ਇਹ ਕਰਮਾ ਸਾਂਸੀ ਪਹਿਲਾਂ ਸਿੰਘਾਂ ਨਾਲ ਰਲਿਆ, ਬਾਅਦ 'ਚ ਬਲੈਕ ਕੈਟ ਬਣ ਗਿਆ।
ਅੱਛਾ। ਅੱਛਾ।
ਤੇ ਇਹ ਸਕੂਟਰ ਦੇ ਉੱਤੇ ਹੀ ਇਹ ਨਾ ਕਹਿ ਤਾ ਕਿੱਧਰ ਚੱਲੇ ਹੋ, ਤੇ ਅਸੀਂ ਕਿਹਾ ਅਸੀਂ ਤੇ ਇੱਧਰ ਨੂੰ ਚੱਲੇ ਆ, ਪਲਤਲਾ ਹੀ ਮਾਰਿਆ ਤੇ ਇਹਨੇ ਉਹ ਉਹ ਉਦੋਂ ਨੂੰ ਗੱਡੀ ਚੜ੍ਹ ਕੇ ਆ ਗਈ, ਕਹਿੰਦਾ ਆਇਓ kharku ਤੇ ਇਹਨੂੰ ਫੜ ਲਓ।
ਹੂੰ ਅੱਛਾ।
ਤੇ ਇਹ ਸਾਡੇ ਸਾਹਮਣੇ ਤੇ ਕੈਟ ਨੇ ਇਹਨਾਂ ਚੁੱਕ ਕੇ ਤੇ ਗੱਡੀ ਸੁੱਟ ਲਿਆ ਮੇਰੇ ਸਾਹਮਣੇ।
ਹੂੰ ਤੁਹਾਡੇ ਸਾਹਮਣੇ ਇਹ ਗੱਲ ਕੀਤੀ ਕੈਟ ਨੇ? ਹੂੰ
ਮੈਂ ਦੁਹਾਈ ਪਾਉਂਦਾ ਰਿਹਾ ਵੀ ਇਹਨੂੰ ਨਾ ਫੜੋ, ਮੈਨੂੰ ਲੈ ਜਾਓ ਤੁਸੀਂ, ਮੈਂ ਦੱਸ ਦੂੰਗਾ ਵੀ ਚੱਲ ਇਹਦੀ ਜਾਨ ਬਚ ਜੇ, ਵੀ ਇਹ ਤਾਂ ਨਿਆਣਾ ਵਾ, ਉਮਰ ਕਿਹੜੀ ਅਠਾਰਾਂ ਸਾਲ ਹੈਗੀ।
ਹੂੰ ਹੂੰ ਤੁਹਾਡੇ ਕੋਲ ਉਸ ਸਮੇਂ ਜਾਂ ਭਾਈ ਸਾਹਿਬ ਕੋਲ ਕੋਈ ਹਥਿਆਰ ਨਹੀਂ ਸੀ, ਮੁਕਾਬਲਾ ਨਹੀਂ ਸੀ ਬਣਿਆ?
ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਆਏ। ਤੇ ਇਹਨੂੰ ਉਹ ਜਿੱਥੋਂ ਠਾਰ ਤੋਂ ਆਇਆ ਉੱਥੇ ਜਾਣ ਡਿਆ ਸੀ ਮੈਂ, ਬੈਕ ਤੋਂ ਜਾਣ ਡਿਆ ਛੱਡਣ ਵੀ ਚੱਲ ਇਹਨੂੰ ਮੈਂ ਲੈ ਜਾਣਾ, ਸਾਨੂੰ ਕੀ ਪਤਾ ਉਹ ਭਾਣਾ ਹੀ ਵਾਪਰਨਾ, ਉਹ ਪੁਲਿਸ ਫੜਨ ਵੀ ਸਾਨੂੰ ਹੀ ਆਉਣ ਡਈ ਤੇ ਅਚਾਨਕ ਹੀ ਵੱਜ ਗਏ।
ਹੂੰ ਅੱਛਾ, ਜਾਣਦੇ ਸੀ। ਅੱਛਾ। ਅੱਛਾ, ਉਹ ਦੱਸਣਾ ਬਣਦਾ ਕਿ ਜਿਹੜਾ ਕੈਟ ਆ ਉਹ ਨਾਲ ਆ ਰਿਹਾ ਸੀ ਤੇ ਪੁਲਿਸ ਵੀ ਨਾਲ ਇਹਨਾਂ ਨੂੰ ਫੜਨ ਵਾਸਤੇ ਆ ਰਹੀ ਸੀ। ਅਚਾਨਕ ਜਿਹੜਾ ਉਹ ਟਾਕਰਾ ਹੋ ਗਿਆ, ਕੈਟ ਨੇ ਕਿਹਾ ਤੇ ਕਿ ਇਹ kharku ਹੈ, ਇਹਨੂੰ ਫੜ ਲਓ। ਫਿਰ ਭਾਈ ਸਾਹਿਬ ਨੂੰ ਫੜ ਲਿਆ ਉਹਨਾਂ ਨੇ?
ਹਾਂਜੀ, ਉਹਨੂੰ ਚੁੱਕ ਕੇ ਗੱਡੀ ਸੁੱਟ ਕੇ ਲੈ ਗਏ ਤੇ ਮੈਨੂੰ ਧੱਕਾ ਦੇ ਕੇ ਨਹਿਰ ਸੁੱਟ ਦਿੱਤਾ।
ਤੁਹਾਨੂੰ ਤੁਸੀਂ? ਅੱਛਾ।
ਤੇ ਮੈਂ ਉਹ ਪਾਣੀ ਦੇ ਵਿੱਚੋਂ ਬਾਹਰ ਨਿਕਲਣ ਨੂੰ ਕਦੇ ਜਿਉਂ ਸਾਈਕਲ ਭਜਾਇਆ ਤੇ ਭੱਜਾ ਇੱਥੇ ਵੀ ਉਹਨੂੰ ਫੜ ਲਿਆ ਵਾ।
ਹਾਂ। ਅੱਛਾ।
ਤੇ ਭੱਜ ਨੱਸ ਅਸੀਂ ਕੀਤੀ ਤੇ ਉਹ ਇਹਨਾਂ ਨੇ ਰਾਤ ਉਹਨੂੰ ਇੰਟਰੋਗੇਟ ਇੰਨਾ ਕੀਤਾ ਊਧਨਵਾਲ ਚੌਂਕੀ, ਤੇ ਇਹਨਾਂ ਨੇ ਵੀ ਰਾਤ ਇੰਟਰੋਗੇਟ ਇੰਨਾ ਕੀਤਾ ਤੇ ਉਹ ਇੰਟਰੋਗੇਟ ਕਰਦੇ ਕਿਤੇ ਉਹ ਸ਼ਹੀਦ ਹੋ ਗਿਆ।
ਕਿੱਥੇ ਲੈ ਗਏ ਉਹਨੂੰ? ਹਾਂ।
ਤੇ ਮੁੜ ਕੇ ਲੈ ਗਏ ਉੱਥੇ ਬਟਾਲੇ, ਡਾਕਟਰ ਜੌਲ ਸੀ, ਉਹਨੂੰ ਜਾ ਕੇ ਕਹਿੰਦੇ ਵੀ ਵੇਖੋ ਮੁੰਡਾ ਗੁੰਮ ਹੋਇਆ ਵਾ।
ਅੱਛਾ। ਅੱਛਾ।
ਕਹਿੰਦਾ ਗੁੰਮ ਕਿੱਥੇ ਹੋਇਆ ਵਾ, ਇਹ ਤੇ ਪੂਰਾ ਹੋ ਗਿਆ ਵਾ।
ਅੱਛਾ।
ਤੇ ਇਹ ਤੇ ਕੁੱਟਿਆ ਇੰਨਾ ਆਹੋ, ਇੱਕ ਢੰਡਿਆਂ ਦਾ ਮੁੰਡਾ ਪ੍ਰਗਟ Singh ਸੀ, ਉਹ ਵੀ ਫੜਿਆ ਉਹ ਵੀ ਫੜਿਆ ਗਿਆ।
ਮਤਲਬ ਕਿ ਕੁੱਟਿਆ ਹੀ ਨਾ, ਤਸ਼ੱਦਦ ਹੀ ਨਾ ਕਰਤਾ ਨਾਲ ਹੀ। ਅੱਛਾ।
ਤੇ ਇਹਨਾਂ ਦੇ ਫਿਰ ਲਿਆ ਕੇ ਇਹਨਾਂ ਨੇ ਇੱਥੇ ਝੂਠਾ ਪੁਲਿਸ ਮੁਕਾਬਲਾ ਬਣਾ ਕੇ, ਜੋ ਇਹ ਹਰਜੀਤ ਬੁੱਚੜ ਸੀ ਉਹ ਏਐਸਆਈ ਤੇ ਮਹਿੰਗਾ ਸੀ ਜਲਾਦ ਐਸਐਚਓ, ਇਹਨਾਂ ਨੇ ਲਿਆ ਕੇ ਉੱਥੋਂ ਗੱਡੀਆਂ ਤੇ ਤਕਾਲੀ ਇੱਥੇ ਲਿਆ ਕੇ ਤੇ ਸੂਏ ਤੇ ਗੋਲੀਆਂ ਚਲਾ ਕੇ ਤੇ ਮੁੜ ਕੇ ਫੇਰ ਜਿਹੜੀ ਲਾਸ਼ ਆ ਪੋਸਟਮਾਰਟਮ ਦੇ ਆਏ।
ਹੂੰ। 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 ਅੱਛਾ।
ਤੇ ਉਹਨਾਂ
ਅੱਛਾ, ਇੱਕ ਵਾਰੀ ਮਾਰ ਕੇ ਡਾਕਟਰ ਕੋਲ ਖੜਿਆ, ਡਾਕਟਰ ਕਹਿੰਦਾ ਮਿੱਟੀ, ਤੇ ਫੇਰ ਸੂਏ ਉੱਤੇ ਜਿਹੜਾ ਕਿ ਲੰਮੇ ਪਾ ਕੇ ਫੇਰ ਗੋਲੀਆਂ ਮਾਰੀਆਂ।
ਹਾਂਜੀ ਗੋਲੀਆਂ
ਦਰਸ਼ਕੋ, ਦੱਸਣਾ ਬਣਦਾ ਹੈ ਕਿ ਇਹ ਜਦੋਂ ਅਹ, ਭਾਈ ਹੀਰਾ Singh ਜੀ ਨੂੰ ਪੁਲਿਸ ਨੇ ਚੱਕ ਲਿਆ, ਤਸ਼ੱਦਦ ਕਰਕੇ ਉਹਨੂੰ ਮਾਰ ਦਿੱਤਾ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਸ਼ਹੀਦ ਕਰਨ ਤੋਂ ਬਾਅਦ ਫਿਰ ਸੂਏ ਦੇ ਉੱਤੇ ਜਿਹੜਾ ਲੰਮੇ ਪਾ ਕੇ ਗੋਲੀਆਂ ਮਾਰੀਆਂ, ਜਿੱਦਾਂ ਅੱਗੇ ਪਹਿਲਾਂ ਗੱਲ ਆਪਾਂ ਕੀਤੀ, ਫਿਰ ਉਹਦਾ ਮੁਕਾਬਲਾ ਉਹਨਾਂ ਦਾ ਇੱਥੇ ਜਿਹੜਾ ਬਣਾਇਆ ਗਿਆ। ਅੱਗੇ ਗੱਲਾਂ ਕਰਦੇ ਹਾਂ ਕਿ ਜਦੋਂ ਮੁਕਾਬਲਾ ਹੋ ਗਿਆ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਸ਼ਹੀਦ ਭਾਈ ਅਹ, ਹੀਰਾ Singh ਜੀ ਸ਼ਹੀਦ ਹੋ ਗਏ?
ਉਹ ਫਿਰ ਅੰਦਰੋਂ ਪੁਲਿਸ ਵਾਲਿਆਂ ਸੀਆਈਡੀ ਦੇ ਦਿੱਤੀ ਵੀ ਇਹਨਾਂ ਰਾਤੀ ਵੀ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਸੀ।
ਪੁਲਿਸ ਨੇ ਤੁਹਾਨੂੰ ਰਾਤ ਦੱਸਤਾ?
ਉਹ ਪੁਲਿਸ ਨੇ ਵਿੱਚੋਂ ਮੁੰਡੇ ਨੇ ਇੱਕ ਨੇ ਦੱਸ ਦਿੱਤਾ ਤੇ ਉਹ ਵੀ ਇਹਨਾਂ ਹੁਣ ਝੂਠਾ ਹੀ ਮੁਕਾਬਲਾ ਉੱਥੇ ਬਣਾਇਆ ਵਾ ਗੋਲੀਆਂ ਮਾਰ ਕੇ।
ਹੂੰ। ਹੂੰ। ਅੱਛਾ।
ਤੇ ਉਹ ਉਹ ਜਿਹੜਾ ਐਡਾ ਪਾਪੀ ਬੁੱਚੜ ਸੀ, ਉਦੋਂ ਏਐਸਆਈ ਆਈ ਸੀ ਤੋਂ ਸਬ ਇੰਸਪੈਕਟਰ ਬਣ ਗਿਆ, ਫੀਤੀ ਲੱਗ ਗਈ ਉਹਨੂੰ।
ਅੱਛਾ।
ਉਹਨੇ ਹੋਰ ਵੀ ਬਹੁਤ Singh ਸ਼ਹੀਦ ਕੀਤੇ ਹਰਜੀਤ ਨੇ, ਬਾਜਵੇ ਨੇ।
ਸਤਨਾਮ Singh ਜੀ, ਫਿਰ ਉਸ ਜਗ੍ਹਾ ਤੇ ਗਏ ਤੁਸੀਂ ਜਿੱਥੇ ਸੂਏ ਤੇ ਮੁਕਾਬਲਾ ਬਣਿਆ?
ਹਾਂਜੀ, ਗਏ ਗਏ।
ਤੁਸੀਂ ਗਏ
ਨਹੀਂ, ਮੈਂ ਤੇ ਲੁਕਿਆ ਸੀ, ਬਜ਼ੁਰਗ ਗਏ।
ਬਜ਼ੁਰਗ ਗਏ?
ਹਾਂਜੀ।
ਕੀ ਦੱਸਿਆ ਬਜ਼ੁਰਗਾਂ ਨੇ ਉੱਥੇ ਵੇਖ ਕੇ?
ਇਹ ਉੱਥੇ ਗਏ ਤੇ ਉੱਥੇ ਖੂਨ ਡੁੱਲਾ ਸੀ ਤੇ ਉੱਥੇ ਲਾਗੇ ਘਰ ਵਾਲਿਆਂ ਆਖਿਆ ਵੀ ਇਹ ਤਕਾਲੀ ਇਹਨਾਂ ਨੇ ਇੱਥੇ ਮੁੰਡੇ ਦੋ ਗੱਡੀ ਚੋਂ ਸੁੱਟੇ ਆ ਤੇ ਸੁੱਟ ਕੇ ਤੇ ਮੁਕਾਬਲਾ ਬਣਾ ਕੇ ਫੇਰ ਫੇਰ ਗੱਡੀ 'ਚ ਸੁੱਟ ਕੇ ਲੈ ਕੇ ਗੋਲੀਆਂ ਚਲਾ ਕੇ ਸ਼ਹੀਦ ਹੋਣਿਆਂ ਨੇ ਗੋਲੀਆਂ ਮਾਰੀਆਂ ਇਹਨਾਂ ਨੇ।
ਹੂੰ। ਹੂੰ। ਅੱਛਾ। ਅੱਛਾ ਅੱਛਾ।
ਹਾਂਜੀ ਹਾਂਜੀ, ਦੁਬਾਰਾ ਮਾਰੀਆਂ।
ਫਿਰ ਦੁਬਾਰਾ ਮਾਰੀਆਂ ਗਏ? ਫਿਰ ਤੁਹਾਨੂੰ ਸਰੀਰ ਮਿਲਿਆ ਕੋਈ?
ਨਹੀਂ, ਸਰੀਰ ਨਹੀਂ ਮਿਲਿਆ।
ਹੂੰ।
ਇਹ ਤੇ ਫਿਰ ਉੱਥੇ ਸੰਸਕਾਰ ਜਿੱਥੇ ਹੁੰਦਾ ਸੀ ਉੱਥੇ ਗਏ ਤੇ ਫਿਰ ਫੁੱਲ ਹੀ ਹਾਂ ਮੜੀਆਂ ਤੇ ਫੁੱਲ ਲਿਆਏ ਉੱਥੋਂ।
ਮੜੀਆਂ ਇਹ? ਹਾਂ। ਊਧਨਵਾਲ ਦੀਆਂ?
ਨਹੀਂ, ਬਟਾਲੇ ਬਟਾਲੇ।
ਹਾਂ, ਬਟਾਲੇ ਮੜੀਆਂ ਸੀ ਹੋਇਆ।
ਹਾਂਜੀ, ਤੇ ਸਰੀਰ ਤੇ ਦਿੰਦੇ ਹੀ ਨਹੀਂ ਸਿੰਘਾਂ ਦੇ ਉਦੋਂ।
ਕੀ ਅਖਬਾਰ 'ਚ ਕੋਈ ਲੱਗਾ ਸੀ ਪਤਾ ਕਿ ਅਖਬਾਰ 'ਚ ਆਇਆ ਸੀ ਸ਼ਹੀਦ ਸ਼ਹੀਦੀ ਦਾ?
ਤੇ ਅਖਬਾਰ 'ਚ ਇਹਨਾਂ ਨੇ ਕਹਿਤਾ ਵੀ ਪ੍ਰਗਟ Singh kharku ਇਹ ਮਾਰਿਆ ਗਿਆ ਵਾ ਤੇ ਦੂਜਾ ਫਰਾਰ ਹੋ ਗਿਆ ਵਾ।
ਅੱਛਾ, ਉਹਦੇ 'ਚ ਭਗੌੜਾ ਕਰਾਰ ਦੇ ਦਿੱਤਾ।
ਹਾਂ, ਭਗੌੜਾ ਕਰਾਰ ਦੇ ਦਿੱਤਾ ਤੇ ਦੂਜਾ ਘਰ ਸ਼ਹੀਦ ਦਿੱਤਾ।
ਅੱਛਾ, ਤੇ ਘਰ ਸ਼ਹੀਦ ਦਿੱਤਾ। ਅੱਛਾ, ਦਰਸ਼ਕੋ, ਬਣਦਾ ਹੈ ਕਿ ਅਖਬਾਰ ਦੇ ਵਿੱਚ ਜਿਹੜੀ ਨਿਊਜ਼ ਆਈ ਸੀ ਨਾ ਕਿ ਸ਼ਹੀਦ ਭਾਈ ਪ੍ਰਗਟ Singh ਉਹਨਾਂ ਦਾ ਸਾਥੀ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਤੇ ਜਿਹੜਾ ਭਾਈ ਹੀਰਾ Singh ਨੂੰ ਭਗੌੜਾ ਕਰਾਰ ਪੁਲਿਸ ਵੱਲੋਂ ਦਿੱਤਾ ਸੀ, ਪਰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਸੂਏ ਉੱਤੇ ਗੋਲੀਆਂ ਮਾਰ ਕੇ। ਹਾਂਜੀ।
ਹਾਂਜੀ ਹਾਂਜੀ।
ਤੇ ਫਿਰ ਹੂੰ।
ਫਿਰ ਇਹ ਫੁੱਲ ਲੈ ਆਏ, ਫੁੱਲ ਲਿਆ ਕੇ ਤੇ ਫਿਰ ਰੱਬ ਦਾ ਭਾਣਾ ਮੰਨ ਕੇ ਤੇ ਬਹਿ ਗਏ ਘਰ।
ਹੂੰ।
ਤੇ ਅਜੇ ਸੱਤ ਦਿਨ ਨਹੀਂ ਹੋਏ ਤੇ ਸੀ ਸਟਾਫ ਦੀ ਪੁਲਿਸ ਪਈ ਮੈਨੂੰ ਚੁੱਕਣ।
ਫਿਰ ਸ਼ਹੀਦੀ ਤੋਂ ਸੱਤ ਦਿਨ ਬਾਅਦ।
ਹਾਂਜੀ, ਤੇ ਸੱਤ ਦਿਨ ਹੀ ਬਾਅਦ ਚ ਤੇ ਮੈਂ ਰੱਬ ਵੱਲੋਂ ਇੱਥੇ ਘਰ ਨਹੀਂ ਤੇ ਦਿੱਲੀ ਗਿਆ, ਦਿੱਲੀ ਮਗਰ ਗੱਡੀਆਂ ਚੱਲ ਗਈਆਂ ਉੱਥੇ।
ਅੱਛਾ।
ਤੇ ਉੱਥੋਂ ਵੀ ਜਦੋਂ ਕੁਦਰਤ ਵੱਲੋਂ ਮੈਂ ਜਿਹੜੇ ਟਿਕਾਣੇ ਤੇ ਸੀ ਉੱਥੋਂ ਗਾਂਹ ਪਛਾਂ ਸੀ, ਉਹ ਜਿਨ੍ਹਾਂ ਦੇ ਨਾਲ ਗਿਆ ਸੀ ਉਹਨਾਂ ਦੇ ਘਰਦਿਆਂ ਨੂੰ ਫੜ ਲਿਆ।
ਇਹਨੇ ਮੁਖਬਰੀ ਕੀਤੀ ਹੋਊ।
ਹਾਂਜੀ, ਉਹ ਮੁਖਬਰੀ ਕੀਤੀ ਕਿਸੇ ਨੇ ਤੇ ਉਹਨਾਂ ਦੇ ਘਰਦਿਆਂ ਨੂੰ ਜਦੋਂ ਫੜਿਆ ਤੇ ਉਹਨਾਂ ਫਿਰ ਦੱਸ ਦਿੱਤਾ ਵੀ ਉਹ ਫਲਾਨੀ ਜਗ੍ਹਾ ਵਾ।
ਹੂੰ। ਅੱਛਾ।
ਤੇ ਮੈਂ ਉੱਥੋਂ ਉਹ ਠਾਰ ਤੇ ਹੈ ਨਹੀਂ ਗਾਂਹ ਹੀ, ਤੇ ਇਹ ਫਿਰ ਪੁਲਿਸ ਦੀਆਂ ਗੱਡੀਆਂ ਜਦੋਂ ਉੱਥੇ ਪਹੁੰਚ ਗਈਆਂ ਤੇ ਰੱਬ ਵੱਲੋਂ ਹੀ ਮੈਂ ਜੇ ਉੱਥੇ ਹੁੰਦਾ ਤੇ ਇਹਨਾਂ ਲਿਆ ਕੇ ਤੇ ਮੈਨੂੰ ਮੇਰਾ ਮੁਕਾਬਲਾ ਬਣਾ ਦੇਣਾ ਸੀ, ਤੇ ਮੈਂ ਗਾਂਹ ਪਛਾਂ ਕਰਕੇ ਬਚ ਗਿਆ।
ਹੂੰ। ਤੁਹਾਡਾ ਮੁਕਾਬਲਾ ਬਣਾ ਦੇਣਾ। ਫਿਰ ਮੈਂ ਆਖਰੀ ਗੱਲਾਂ ਵੱਲ ਆਵਾਂ ਕਿ ਸ਼ਹੀਦ ਭਾਈ ਹੀਰਾ Singh ਦੇ ਨੰਗਲ ਝੌਰ ਦੀ ਕੋਈ ਬਰਸੀ ਮਨਾਈ ਸੀ, ਬਾਅਦ ਚ ਭੋਗ ਪਾਇਆ ਸੀ?
ਹਾਂਜੀ, ਤੇ ਪਾਇਆ ਸੀ, ਭੋਗ ਪਾਇਆ ਸੀ ਇੱਕ ਦੋ ਤੇ ਇੱਕ ਮਗਰੋਂ ਪਾਇਆ। ਗਰੀਬੀ ਕਰਕੇ ਕੋਈ ਨਹੀਂ ਮਨਾਈ ਗਈ ਤੇ ਐਵੇਂ ਝੂਠ ਹੀ ਕਰੀਏ ਵੀ ਹਰ ਸਾਲ ਮਨਾਉਂਦੇ ਆ।
ਹੂੰ।
ਤੇ ਥੋੜ੍ਹੀ ਪੈਲੀ ਆ ਤੇ ਪੰਜ ਲੱਖ ਦੀ ਲਿਮਟ ਚੁੱਕੀ ਆ, ਤੂੰ ਵੀ ਕਰਜ਼ਾ ਨਹੀਂ ਲੱਥਦਾ, ਵਿਆਜ ਹੀ ਮਸਾਂ ਤਰਦਾ ਤੇ ਮੁੰਡਾ ਜਵਾਨ ਕਰਕੇ ਤੇ ਉਹ ਬਾਹਰ ਗਿਆ ਵਾ ਦੁਬਈ ਆ, ਉੱਥੇ ਵੀ ਥੋੜ੍ਹੀ ਤਨਖਾਹ ਵਾ, ਟਾਈਮ ਪਾਸ ਹੀ ਕਰਨ ਡਏ ਆ।
ਹੂੰ। ਹਾਂ। ਅੱਛਾ। ਹੂੰ।
ਉਹ ਇਹੋ ਹੀ ਇੱਕ ਦੂਜੇ ਜਿਹੜੇ ਸ਼ਹੀਦ ਹੋਏ ਪਰਿਵਾਰ ਅਸੀਂ ਇਕੱਠੇ ਹੋ ਜਾਂਦੇ, ਹੋਰ ਕੋਈ ਨਹੀਂ।
ਮੈਂ ਉੱਧਰ ਜਾਵਾਂ ਕਿ ਜਦੋਂ ਸਮਾਗਮ ਹੋਇਆ ਸੀ, ਭੋਗ ਪਾਇਆ ਸੀ, ਪਿੰਡ ਵਾਲੇ ਆਏ ਸੀ, ਕੋਈ ਸਹਿਯੋਗ ਕੀਤਾ ਉਹਨਾਂ ਨੇ, ਕੋਈ ਸਨਮਾਨ ਮਾਨ ਸਨਮਾਨ ਨਹੀਂ ਕੋਈ ਕੀਤਾ?
ਨਹੀਂ, ਪਿੰਡ ਉੱਦਾਂ ਆਇਆ ਹੈ ਸਾਰਾ, ਮਾਨ ਸਨਮਾਨ ਨਹੀਂ ਕਿਸੇ ਨੇ ਕੀਤਾ, ਪਿੰਡ ਸਾਰਾ ਹੀ ਆਇਆ, ਲੋਕ ਲਾਗੋਂ ਆਏ, ਬੜਾ ਮਾੜਾ ਹੋਇਆ ਇਹਨਾਂ ਨਾਲ।
ਬਾਅਦ ਚ ਆਵਾਂ, ਬਾਅਦ ਚ ਕਿਹਨੇ ਤੁਹਾਡੀ ਮਦਦ ਕੀਤੀ ਹੁਣ ਤੱਕ?
ਇਹ ਗੁਰੂ ਨਾਨਕ khalsa ਏਡ ਵਾਲੇ ਜਿਹੜੇ ਨਾ ਕੈਨੇਡਾ ਵਾਲੇ, ਉਹਨਾਂ ਨੇ ਸੇਵਾ ਪੰਦਰਾਂ ਹਜ਼ਾਰ ਘੱਲੀ ਸੀ ਤੇ ਜਾਂ ਭਾਈ ਰਣਜੀਤ Singh ਨੇ ਲਵਾਈ ਹੈ ਪੈਨਸ਼ਨ ਬਜ਼ੁਰਗ ਦੀ।
ਹਾਂ। ਹਾਂ। ਪੈਨਸ਼ਨ ਲੱਗੀ ਪੈਨਸ਼ਨ ਦੀ ਕਿੰਨੀ ਕੁ ਪੈਨਸ਼ਨ ਆਉਂਦੀ ਹੈ?
ਹਾਂਜੀ, ਉਹ ਉਹ ਤਿੰਨਾਂ ਮਹੀਨੇ ਚ ਨੌ ਹਜ਼ਾਰ ਰੁਪਇਆ ਆਉਂਦਾ ਵਾ, ਤੇ ਆਹੋ ਨੌ ਹਜ਼ਾਰ ਆਉਂਦਾ ਵਾ।
ਤਿੰਨ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਆਉਂਦੀ। ਦਰਸ਼ਕੋ, ਦੱਸਣਾ ਬਣਦਾ ਹੈ ਕਿ ਸ਼ਹੀਦ ਭਾਈ ਹੀਰਾ Singh ਜੀ ਦੇ ਭਰਾ ਦੇ ਨਾਲ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ। ਇਹਨਾਂ ਨੇ ਆਪਣੇ ਪਿੰਡੇ ਦੇ ਉੱਤੇ ਬੜਾ ਜਿਹੜਾ ਸੰਘਰਸ਼ ਹੰਢਾਇਆ। ਗੁਰੂ ਨਾਨਕ ਏਡ ਵੱਲੋਂ ਜਿਹੜੀ ਇਹਨਾਂ ਦੀ ਇਹਨੂੰ ਪੰਦਰਾਂ ਹਜ਼ਾਰ ਰੁਪਏ ਹੈਲਪ ਹੋਈ ਸੀ। ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਉਹ ਤਿੰਨ ਕੁ ਹਜ਼ਾਰ ਰੁਪਏ ਆਉਂਦੀ। ਬਜ਼ੁਰਗਾਂ ਦੀ ਜਿਹੜਾ ਸਰੀਰਕ ਪੱਖੋਂ ਜਿਹੜੇ ਠੀਕ ਨਹੀਂ ਰਹਿੰਦੇ। ਇਹ ਆਪਾਂ ਗੱਲਾਂ ਬਾਤਾਂ ਕੀਤੀਆਂ ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਦੀ ਕਿ ਜਿਨ੍ਹਾਂ ਨੇ ਕੁਰਬਾਨੀ ਦਿੱਤੀ ਆ। ਇੱਕ ਦਰਦ ਮਨ ਦੇ ਵਿੱਚ ਆਪਾਂ ਸੁਣਦੇ ਆ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਹੋਇਆ, ਪਰ ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਨੇ ਜਿਹੜਾ ਹਮਲਾ ਉਹ ਦੇਖਿਆ ਸੀ, ਤਾਂ ਕਰਕੇ ਉਹਨਾਂ ਦੇ ਮਨ ਦੇ ਵਿੱਚ ਦਰਦ ਸੀ ਤੇ ਆਪਣੇ ਭਰਾ ਨੂੰ ਕਹਿੰਦੇ ਸੀ ਕਿ ਤੂੰ ਨਾ ਜਾ, ਮੈਂ ਜਾਂਦਾ। ਪਰ ਭਰਾ ਜੀ ਨੇ ਵੀ, ਇਹਨਾਂ ਨੇ ਵੀ ਸ਼ਹੀਦ ਭਾਈ ਯੁਗਰਾਜ Singh ਤੂਫਾਨ ਦੇ ਨਾਲ ਗੁਪਤ ਸੇਵਾ ਕੀਤੀ ਆ ਤੇ ਤਸ਼ੱਦਦ ਇਹਨਾਂ ਦੇ ਵੀ ਬੜਾ ਹੋਇਆ ਵਾ, ਪਰਿਵਾਰ ਦੇ ਉੱਤੇ ਬੜਾ ਤਸ਼ੱਦਦ ਹੋਇਆ ਵਾ। ਗੱਲਾਂ ਬਾਤਾਂ ਆਪਾਂ ਕਰਦੇ ਰਹਿੰਦੇ ਹਾਂ, ਸ਼ਹੀਦ ਭਾਈ ਹੀਰਾ Singh ਨੰਗਲ ਝੌਰ ਦੀਆਂ ਗੱਲਾਂ ਬਾਤਾਂ ਆਪਾਂ ਕਰ ਰਹੇ ਹਾਂ, ਹੋਰ ਵੀ ਸ਼ਹੀਦਾਂ ਦੀਆਂ ਗੱਲਾਂ ਆਪਾਂ ਤੁਹਾਡੇ ਨਾਲ ਕਰਾਂਗੇ। ਇਸ ਵੀਡੀਓ ਨੂੰ ਦੇਖ ਕੇ ਜਿਹੜਾ ਤੁਸੀਂ ਜਿਹੜਾ ਸਾਡਾ ਚੈਨਲ ਆ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਨਾਲੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜਾ ਕੁਰਬਾਨੀ ਵਾਲਾ ਪੱਖ ਆ ਸੰਗਤਾਂ ਦਾ ਉਹ ਸਾਹਮਣੇ ਆ ਸਕੇ। ਤੁਸੀਂ ਲਗਾਤਾਰ ਜੁੜਿਓ bikhra Penda ਚੈਨਲ ਦੇ ਨਾਲ। ਮੈਂ ਮਨਪ੍ਰੀਤ ਸਿੰਘ ਅਜ਼ਾਦ ਫਤਿਹ ਦੀ ਅਰਜ਼ ਕਰਦਾ। ਧੰਨਵਾਦ, ਵਾਹਿਗੁਰੂ ਜੀ ਕਾ
khalsa ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।